ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਬਾੜਾ ਭਾਈ ਕਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ। ਬਾਈ ਭੁਪਿੰਦਰ ਦੇ ਘਰੋਂ ਮਿੱਤਰੋ ਵੀਡੀਓ ਬਣਾ ਰਹੇ ਹਾਂ ਤੇ ਬਾਈ ਦਾ ਕੰਮ ਹੈਗਾ ਵਪਾਰ ਦਾ। ਤੇ ਬਾਈ ਕੋਲੇ ਅੱਜ ਮਿੱਤਰੋ ਤਿੰਨ ਨਗ ਹੈ, ਤਿੰਨਾਂ ਦੀ ਵੱਖਰੋ ਵੱਖਰੀ ਡਿਟੇਲ ਹੈ, ਜਿਹਦੇ ਚੋਂ ਇੱਕ ਟੇਢੇ ਕੱਟ ਵਾਲੀ ਨੀਲੀ ਰਾਵੀ ਤੇ ਇੱਕ ਆਪਾਂ ਕਹਿ ਸਕਦੇ ਪੰਜ ਕਲਿਆਣੀ ਤੇ ਦੂਜੀ ਮੁਰ੍ਹਾ ਦੇ ਵਿੱਚ ਆਉਂਦੀ ਹੈ। ਤਿੰਨੇ ਹੀ ਨਗ ਮਿੱਤਰੋ ਚੰਗੇ ਆ। ਬਾਈ ਭੁਪਿੰਦਰ ਨਾਲ ਗੱਲਬਾਤ ਕਰਦੇ ਆ ਤੇ ਕੱਲਾ ਕੱਲਾ ਆਪਾਂ ਪਸ਼ੂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ ਤੇ ਨਾਲ ਦੀ ਨਾਲ ਮਿੱਤਰੋ ਆਪਾਂ ਪਸ਼ੂਆਂ ਦੀ ਡਿਟੇਲ ਵੀ ਦੇਵਾਂਗੇ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਮਿੱਤਰੋ ਕਰ ਸਕਦੇ ਹੋ ਸੰਪਰਕ। ਸੋ ਤਿੰਨੇ ਨਗ ਚੰਗੇ ਨੇ, ਸੌਦਾ ਤੁਸੀਂ ਆਪ ਕਰਨਾ, ਆਪਦੀ ਤਸੱਲੀ ਨਾਲ ਕਰਨਾ। ਹਾਂਜੀ ਬਾਈ ਜੀ, ਭੁਪਿੰਦਰ ਜੀ, ਕੀ ਹਾਲ ਚਾਲ ਹੈ ਜੀ?
ਵਧੀਆ ਜੀ।
ਕੰਮ ਵਪਾਰ ਦਾ ਆਪਣਾ?
ਨਹੀਂ, ਹੁਣੇ ਵਪਾਰ ਦਾ ਚਲਾਇਆ ਹੀ ਹੈ ਜੀ।
ਚਲਾਇਆ ਹੀ ਆ।
ਹਾਂ।
ਓਕੇ, ਅੱਜ ਆਪਣੇ ਕੋਲੇ ਪਹਿਲੇ ਪਸ਼ੂ ਹੀ ਆ ਤੇ ਅੱਜ ਆਪਣੇ ਕੋਲੇ ਤਿੰਨ ਨਗ ਹੈ।
ਪਹਿਲੇ ਪਹਿਲੇ ਪਸ਼ੂ। ਤਿੰਨ ਨਗ, ਚਾਰ ਨਗ ਆ ਜੀ, ਇੱਕੋ ਗਾਂ।
ਹਾਂ, ਇੱਕ ਗਾਂ ਵੀ ਹੈ ਹਨਾ। ਗਾਂ ਸੂਈ ਵੀ ਆ ਕਿ ਸੂਣ ਵਾਲੀ ਆ?
ਹਾਂ, ਉਹ ਗਾਂ ਸੂਈ ਵੀ ਆ ਡੇਢ ਮਹੀਨੇ ਦੀ ਤੇ ਬੱਚਾ ਉਹਦਾ ਹੈ ਨਹੀਂ ਗਾ।
ਬੱਚਾ? ਚਲੋ ਹੁਣ ਆਪਾਂ ਪਹਿਲਾਂ ਇਹਦੇ ਨਾਲ ਗੱਲ ਕਰਦੇ ਆ ਹਨਾ। ਇਹਦਾ ਸੂਆ ਮੇਨ
ਇਹ ਦੂਜਾ ਸੂਆ ਸੂਗੀ ਜੀ।
ਦੂਜਾ ਸੂਆ ਸੂਗੀ।
ਹਾਂ,
ਤੋਰੋ ਜੀ ਇਹਨੂੰ ਬਾਹਰ ਕੱਢ ਕੇ। ਸੋ ਕੱਲੇ ਕੱਲੇ ਪਸ਼ੂ ਦੀ ਮਿੱਤਰੋ ਆਪਾਂ ਡਿਟੇਲ ਦਿੰਦੇ ਜਾਵਾਂਗੇ, ਰੇਟ ਦੱਸਦੇ ਜਾਵਾਂਗੇ। ਜਿਹੜਾ ਤੁਹਾਨੂੰ ਪਸ਼ੂ ਪਸੰਦ ਆਉਂਦਾ ਤੇ ਤੁਸੀਂ ਆਪਣੇ ਮਿੱਤਰੋ ਤਸੱਲੀ ਨਾਲ ਸੌਦਾ ਕਰ ਸਕਦੇ ਹੋ। ਨਗ ਤਿੰਨੇ ਚਾਰੇ ਚੰਗੇ ਆ। ਸੋ ਟੇਢੇ ਕੱਟ ਵਾਲਿਆਂ ਦੀ ਮਿੱਤਰੋ ਕਾਫੀ ਡਿਮਾਂਡ ਸੀ, ਕਾਫੀ ਫੋਨ ਆ ਰਹੇ ਸੀ ਵੀ ਟੇਢੇ ਕੱਟ ਵਾਲੀ ਵੀ ਕੋਈ ਚੰਗੀ ਮੱਝ ਦਿਖਾਓ ਤੇ ਕੱਦ ਠੀਕ ਆ, ਕੋਈ ਬਹੁਤਾ ਛੋਟਾ ਵੀ ਨਹੀਂ ਤੇ ਸਰੀਰ ਪੱਖੋਂ ਫੇਸ ਕੁਆਲਿਟੀ ਕਰਨੇ ਮਿੱਤਰੋ ਸਾਰੀਆਂ ਨਿਸ਼ਾਨੀਆਂ ਮਿੱਤਰੋ ਪੂਰੀਆਂ ਕਰਦੀ ਹੈ। ਚੰਗੀ ਨੀਲੀ ਦੇ ਵਿੱਚੋਂ ਆਪਾਂ ਕਹਿ ਸਕਦੇ ਹਾਂ ਤੇ ਸਿਹਤ ਪੱਖੋਂ ਚੰਗੀ ਆ, ਚੰਗਾ ਵਜਨ ਹੈ, ਥਣ ਲੇਵੇ ਦੀ ਮਿੱਤਰੋ ਸਾਫ਼ ਹੈ ਤੇ ਕੱਲਾ ਕੱਲਾ ਥਣਾਂ ਤੇ ਥਣਾਂ ਦੀ ਦੂਰੀ ਵਿੱਥ ਵੀ ਚੰਗੀ ਹੈ। ਇਹ ਬਾਈ ਕਹਿੰਦਾ ਵੀ ਮਿੱਤਰੋ ਜਿਹੜੀ ਮੱਝ ਹੈ ਇਹ ਘਰ ਦੀ ਹੈ ਤੇ ਆਹ ਦੋ ਨਗ ਬਾਈ ਨੇ ਲਿਆਂਦੇ ਆ। ਤੇ ਹਾਂਜੀ, ਇਹਦਾ ਜਿਹੜਾ ਪਹਿਲੇ ਸੂਏ ਦਾ ਕਿੰਨਾ ਕੁ ਦੁੱਧ ਸੀ?
ਇਹਦਾ ਹੀ ਚੌਦਾਂ ਲੀਟਰ ਸੀਗਾ ਪਹਿਲੇ ਸੂਏ ਦਾ।
ਪਹਿਲੇ ਸੂਏ ਦਾ ਚੌਦਾਂ ਲੀਟਰ, ਦੂਜੇ ਸੂਏ ਨੇ ਸੂਣਾ।
ਹਾਂ
ਕਿੰਨੇ ਕੁ ਦਿਨ ਰਹਿੰਦੇ ਆ?
ਹਾਂ, ਇਹਦੇ ਹੀ ਸੱਤ ਤਰੀਕ ਨੂੰ ਦਿਨ ਪੂਰੇ ਆ।
ਸੱਤ ਨੂੰ।
ਹਾਂ, ਮੁੱਲ ਇਹਦਾ ਇੱਕ ਸੱਠ।
ਮੁੱਲ ਕੀ ਕਰਤਾ ਜੀ? ਇੱਕ ਸੱਠ।
ਹਾਂ,
ਓਕੇ, ਤੇ ਟੀਕਾ ਇਹਦੇ ਕਿਹੜਾ ਲੱਗਿਆ ਜੀ?
ਟੀਕਾ ਇਹਦੇ ਅਸਾਰ ਦਾ ਟੀਕਾ ਲੱਗਿਆ, ਡਾਕਟਰ ਨੇ ਅਸਾਰ ਦਾ ਟੀਕਾ, ਉਹ ਨੀਲੀ ਰਾਵੀ ਦਾ ਕਹਿ ਕੇ ਇਹਨੇ।
ਨੀਲੀ ਰਾਵੀ ਦਾ।
ਹਾਂ,
ਓਕੇ, ਹੁਣ ਆਪਾਂ ਦੂਜੇ ਨੰਬਰ ਤੇ ਗੱਲ ਕਰਦੇ ਹਾਂ ਹਨਾ। ਤੇ ਇਹਦਾ ਸੂਆ ਕਿਹੜਾ ਜੀ?
ਇਹ ਤੀਜਾ ਸੂਆ ਆਪਾਂ ਨੂੰ ਕਹਿ ਕੇ ਦਿੱਤੀ ਹੈ ਜੀ।
ਚਲੋ ਹੈ ਤਾਂ ਘੱਟੋ ਘੱਟ ਚੌਥੇ ਪੰਜਵੇਂ ਹੋਊ, ਚਲੋ ਮੰਨ ਲੈਂਦੇ ਹਾਂ, ਠੀਕ ਹੈ, ਕਿਉਂਕਿ ਕਈ ਭਰਾ ਫਿਰ ਕਮੈਂਟ ਕਰ ਦਿੰਦੇ ਵੀ ਚੈਨਲ ਵਾਲਾ ਬੋਲਦਾ ਨਹੀਂ। ਸੋ ਮਿੱਤਰੋ ਆਪਾਂ ਹੁਣ ਕੀ ਬੋਲ ਗਏ, ਸੂਆ ਚੱਲ ਚੌਥਾ ਵੀ ਹੋ ਸਕਦਾ, ਕਿਉਂਕਿ ਇੱਕ ਹੋਰ ਗੱਲ ਕਰਦਾ ਤੁਹਾਡੇ ਨਾਲ, ਜੇ ਪਸ਼ੂ ਸਹੀ ਸੰਭਾਲ ਹੋ ਜਾਂਦੀ ਆ, ਪਸ਼ੂ ਵੀਹ ਵੀਹ ਸੂਏ ਮਿੱਤਰੋ ਪਸ਼ੂ ਸੂ ਪੈਂਦਾ। ਤੇ ਇਹ ਨਾ ਸਮਝਿਆ ਕਰੋ ਵੀ ਚੌਥੇ ਸੂਏ ਪੰਜਵੇਂ ਸੂਏ ਪਸ਼ੂ ਵੱਡਾ ਹੋ ਗਿਆ। ਤੇ ਬਾਈ ਦੇ ਦੱਸਣ ਦੇ ਮੁਤਾਬਕ ਤੀਜਾ, ਤੇ ਥਣ ਲੇਵੇ ਦੀ ਸਾਫ਼ ਹੈ, ਕੱਲਾ ਕੱਲਾ ਥਾਣਾ, ਥਣਾ ਦੀ ਦੂਰੀ, ਥਣਾ ਦਾ ਗੈਪ, ਦੁੱਧ ਬਾਈ ਕਹਿੰਦਾ ਵੀ ਚੰਗਾ ਕੱਢਿਆ ਪਿਛਲੇ ਸੂਏ ਮਾਲਕ ਦੇ ਦੱਸਣ ਦੇ ਮੁਤਾਬਕ। ਮੋੜ ਲਿਓ ਜੀ। ਤੇ ਹੁਣ ਵੀ ਜਿਵੇਂ ਤਾਜ਼ੀ ਸੂਈ ਆ, ਬੋਲਾ ਇਸ ਵਕਤ ਵੀ ਚੰਗਾ, ਸੋ ਚੰਗਾ ਥਣਾ ਦੀ ਦੂਰੀ ਹੈ, ਚੰਗੀ ਵਿੱਥ ਹੈ, ਚੰਗਾ ਝੋਲੀ ਹੈ। ਤੇ ਮਗਰ ਬੱਚਾ ਕੱਟਾ ਕੱਟੀ ਜੀ?
ਕੱਟੀ।
ਮਗਰ ਕੱਟੀ ਹੈ ਜੀ। ਤੇ ਇਹਦੇ ਮਾਰਕਾ ਤਕਰੀਬਨ ਨੀਲੀ ਰਾਵੀ ਵਾਲਾ ਫੁੱਲ ਹੈ। ਤੇ ਕਦੋਂ ਕੁ ਸੂਈ ਹੈ?
ਹੈ ਇਹਨੂੰ ਅੱਠ ਦਿਨ ਹੋ ਗਏ ਸੂਈ ਨੂੰ।
ਕਦੋਂ ਸੂਈ ਹੈ? ਅੱਠ ਦਿਨ ਹੋ ਗਏ ਸੂਈ ਨੂੰ। ਕਿੰਨਾ ਬੋਲਾ ਹੋਊ ਹੁਣ, ਦੁੱਧ ਹੋਊ?
ਹੁਣ ਇਹਦੇ ਥੱਲੇ ਗਿਆਰਾਂ ਦੇ ਅੱਟੇ ਵੱਟੇ ਆ।
ਤੇ ਕੀ ਰੇਟ ਕਰਤਾ ਜੀ ਇਹਦਾ?
ਇਹ ਆਪਾਂ ਇੱਕ ਪੱਚੀ ਦੀ ਦਿਆਂਗੇ।
ਇੱਕ ਪੱਚੀ ਦੇਣੀ ਆ?
ਨਹੀਂ, ਕੋਈ ਥੋੜਾ ਘਣਾ ਛੋੜ ਹੋ ਜੂਗੀ ਮੈਨੇ।
ਓਕੇ ਓਕੇ, ਚਲੋ ਠੀਕ ਹੈ। ਹੁਣ ਆਪਾਂ ਤੀਜੇ ਨੰਬਰ ਤੇ ਗੱਲ ਕਰਦੇ ਹਾਂ ਨਾ, ਵੱਡੇ ਕੱਦ ਕਾਠ ਵਾਲੀ।
ਹਾਂ,
ਠੀਕ ਹੈ, ਵੇਲ ਬਹੁਤ ਹੈ ਜੀ, ਕੱਦ ਕਾਠ ਫੁੱਲ ਹੈ ਤੇ ਸਿੰਗ ਕੁੰਡੇ ਆ। ਇਹਦਾ ਸੂਆ ਜੀ?
ਇਹ ਦੂਜਾ ਸੂਆ ਜੀ।
ਦੂਜਾ ਸੂਆ, ਸੂਈ ਵੀ ਆ।
ਹਾਂਜੀ, ਇਹਨੂੰ ਚਾਰ ਦਿਨ ਹੋ ਗਏ ਜੀ।
ਕਦੋਂ ਕੁ ਦੀ ਸੂਈ ਵੀ ਆ ਇਹ? ਓਕੇ, ਤੋਰੋ ਜੀ ਨੂੰ ਬਾਹਰ ਕੱਢ ਕੇ। ਤੇ ਮਗਰ ਕੱਟਾ ਕੱਟੀ ਹੈ ਨਾ?
ਕੱਟੀ ਹੈ ਜੀ।
ਓਕੇ। ਸੋ ਜਿਹੜਾ ਵੀ ਮਿੱਤਰੋ ਫੇਰ ਕਹਿੰਦਾ ਵੀ ਤੁਹਾਨੂੰ ਪਸ਼ੂ ਪਸੰਦ ਆਉਂਦਾ ਤੇ ਚਾਰਾਂ ਨਗਾਂ ਦੇ ਵਿੱਚੋਂ ਕੋਈ ਨਾ ਕੋਈ ਤਾਂ ਤੁਹਾਨੂੰ ਪਸੰਦ ਆਊਗਾ ਹੀ, ਤੇ ਚਾਰੇ ਹੀ ਚੰਗੇ ਆ।
ਜੀ।
ਸੋ ਕੱਦ ਕਾਠ ਵੇਲ ਫੁੱਲ ਹੈ, ਥਣ ਲੇਵੇ ਦੀ ਸਾਫ਼ ਹੈ ਤੇ ਕੱਲਾ ਕੱਲਾ ਤੋਂ ਇਹਦਾ ਵੀ ਥਣ ਹੈ। ਤੇ ਦੁੱਧ ਇਹਦਾ ਕਿੰਨਾ ਕੁ ਹੈ, ਇਹਦੀ ਆਪਾਂ ਵੀ ਡਿਟੇਲ ਇਹਨੇ ਮੋੜ ਲਿਓ ਜੀ। ਕਿੰਨਾ ਕੁ ਬੋਲਾ ਹੋਊ?
ਇਹ ਥੱਲੇ ਬੋਲਾ ਹੁਣ ਹੋਊਗਾ ਦਸ ਕਿਲੋ ਜੀ।
ਦਸ ਕਿਲੋ।
ਹਾਂ, ਤੇ ਉਹ ਦੁੱਧ ਬਹੁਤ ਚੰਗੇ ਦੀ ਹੈ ਜੀ ਇਹ।
ਤੇ ਠੀਕ ਹੈ। ਤੇ ਦੋ ਟਾਈਮ ਕੋਈ ਚੋਣਾ ਚਾਹੁੰਦਾ ਹੋਵੇ?
ਹਾਂ, ਚੋਲੇ।
ਓਕੇ, ਆਪਦੀ ਤਸੱਲੀ ਕਰੇ ਹਨਾ।
ਤੇ ਬਾਕੀ ਦਾ ਇਹ ਵੀ ਆ ਵੀ ਇਹ ਦੋ ਕੱਲ ਪਰਸੋਂ ਦਾ ਆਈਆਂ ਜੀ ਇਹ, ਤੇ ਇਹਨਾਂ ਨੇ ਉਹਨਾਂ ਖਾਧਾ ਵੀ ਨਹੀਂ ਗਾ, ਹਲੇ ਖਾਧਾ ਨਹੀਂ ਜੀ, ਨਹੀਂ ਦੋਵਾਂ ਨੇ ਲਾਇਆ।
ਹਾਂਜੀ, ਖੁੱਲ੍ਹ ਕੇ ਖਾਧਾ ਵੀ ਨਹੀਂ। ਠੀਕ ਹੈ, ਠੀਕ ਹੈ। ਇਹਦਾ ਰੇਟ ਕੀ ਕਰਤਾ ਜੀ ਫਿਰ ਆਪਾਂ?
ਇਹਦਾ ਹੀ ਇਹ ਆਪਾਂ ਡੇਢ ਲੱਖ ਰੁਪਏ ਹੀ ਦਿਆਂਗੇ।
ਡੇਢ ਦੀ ਦੇਣੀ ਆ।
ਹਾਂਜੀ,
ਓਕੇ। ਤੇ ਇੱਕ ਬਾਈ ਕੋਲੇ ਮਿੱਤਰੋ ਆ ਗਾਂ ਸੂਈ ਵੀ ਆ, ਕਦੋਂ ਕੁ ਦੀ ਸੂਈ ਵੀ ਆ?
ਇਹਨੂੰ ਡੇਢ ਮਹੀਨਾ ਹੋ ਗਿਆ ਜੀ।
ਕਿੰਨਾ ਕੁ ਦੁੱਧ ਹੋਊ?
ਇਹ ਥੱਲੇ ਹੁਣ ਜੋਖਮਾ ਸੋਲਾਂ ਕਿਲੋ ਹੈ ਜੀ।
ਓਕੇ। ਜਰਸੀ ਮਿੱਤਰੋ ਚੰਗੀ ਆ, ਸਰੀਰ ਦੀ ਪੰਜਾਬ ਵਾਲੀ ਜਰਸੀ ਆ।
ਜੇ ਜੇ ਆਪਾਂ ਚਾਹੀਏ ਤਾਂ ਇਹਦੇ ਭਾਵੇਂ ਕੱਟੀ ਉਹ ਚੰਗਾ ਦਿੰਨੇ ਆ ਤੇਰੇ ਸਾਹਮਣੇ ਵੀ ਬੱਚਾ ਲਾ ਸਕਦੇ ਸੀ, ਪਰ ਆਪਾਂ ਨਹੀਂ ਉਹ ਕੰਮ ਕਰਨਾ।
ਹਾਂਜੀ, ਚਲੋ ਲੋੜ ਹੀ ਨਹੀਂ, ਜਦੋਂ ਆਪਣੇ ਸੱਚਾਈ ਤੇ ਆਪਣੇ ਵਧੀਆ ਪਸ਼ੂ ਵਿਕਦੇ ਆ, ਫਿਰ ਆਪਾਂ ਕਿਉਂ ਗਲਤ ਕੰਮ ਕਰਨਾ। ਤੋਰੋਂਗੇ ਜੀ ਇਹਨੂੰ ਮਾੜਾ ਜਿਹਾ?
ਚੱਲ ਬਸ ਇਹਨੂੰ ਤੋਰਨ ਨੂੰ ਫਿਰ ਇਹ ਚੋਈ ਵੀ ਆ।
ਉਹ ਚੋਈ ਵੀ ਆ।
ਹਾਂ,
ਠੀਕ ਆ। ਇਹ ਸੋਲਾਂ ਕਿੰਨਾ ਦੁੱਧ ਆ?
ਇਹ ਥੱਲੇ ਸੋਲਾਂ ਕਿਲੋ।
ਸੋਲਾਂ ਕਿਲੋ ਦੁੱਧ ਆ। ਕੀ ਰੇਟ ਕਰਤਾ ਇਹਦਾ?
ਇਹ ਆਪਾਂ ਪੰਜਾਹ ਹਜ਼ਾਰ ਦੀ ਦੇ ਦਿਆਂਗੇ।
ਪੰਜਾਹ ਦੀ ਦੇਣੀ ਆ।
ਹਾਂ, ਡੇਢ ਮਹੀਨਾ ਹੋ ਗਿਆ ਜੀ ਪੂਰਾ ਹੀ।
ਮਹੀਨੇ ਡੇਢ ਮਹੀਨੇ ਦੀ ਸੂਈ ਵੀ ਆ। ਓਕੇ। ਤੇ ਫੋਨ ਨੰਬਰ ਜੀ ਆਪਣਾ?
ਚੁਰਾਸੀ ਤਿੰਨ ਸੌ ਸੱਤਰ ਪੰਜਾਹ ਸੱਤ ਉਨਾਸੀ।
ਚੁਰਾਸੀ ਤਿੰਨ ਸੱਤਰ ਪੰਜਾਹ ਸੱਤ ਉਨਾਸੀ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।